ਕਰਵਾ ਦਾਂਗੇ ਅਸੀਂ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਗ੍ਰਿਫਤਾਰ ਵੀ ਹੋ ਜਾਂਗੇ ਅਸੀਂ ਇਹਦੇ ਪਿੱਛੇ, ਭਾਨੇ ਪਿੱਛੇ। ਪਹਿਲਾਂ ਕਿਹੜਾ ਇਹ ਕਰਦੇ ਨਹੀਂ ਹੈਗੇ? ਪਹਿਲਾਂ ਵੀ ਇਹ ਪਰਚੇ ਦੇ ਪਰਚੇ ਲੋਕਾਂ ਤੇ ਪਾਉਂਦੇ ਨੇ, ਸਾਡੇ ਤੇ ਵੀ ਪਾ ਜਾਣਗੇ, ਕੋਈ ਚੱਕਰ ਨਹੀਂ। ਅਸੀਂ ਹੁਣ ਸੋਚ ਕੀ ਤੁਰਿਆ ਕਰੋ ਵੀ ਜਾਂ ਤਾਂ ਭਾਨੇ ਸਿੱਧੂ ਨੂੰ ਛੁਡਾ ਕੇ ਲਿਆਵਾਂਗੇ, ਨਹੀਂ ਅਸੀਂ ਵੀ ਭਾਨੇ ਕੋਲ ਹੀ ਜਾਵਾਂਗੇ।
ਜੋ ਜ਼ਬਰ ਢਾਹ ਰਹੀ ਹੈ ਸਾਡੀ ਜਵਾਨੀ ਦੇ ਉੱਤੇ, ਪਹਿਲਾਂ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟੇ, ਹੁਣ ਚੱਕ ਕੇ ਭਾਨੇ ਵਰਗੇ, ਪਹਿਲਾਂ ਮੂਸੇ ਵਾਲੇ ਇਹਨਾਂ ਨੇ ਮਰਵਾਏ, ਦੀਪ ਸਿੱਧੂ ਇਹਨਾਂ ਨੇ ਮਰਵਾਏ। ਆ ਉਹ ਰੋਹ ਆ, ਗੁੱਸਾ ਹੈ। ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਡੰਡੇ ਨਾਲ ਸਾਨੂੰ ਕਿਵੇਂ ਦਬਾ ਦੋਗੇ। ਨਾ ਦਬੇ ਆ ਤੇ ਨਾ ਦਬਣਾ।
ਪੁ- ਅੱ-
ਚੱਲ ਬਾਈ ਓਏ ਚੱਲ।
ਸ- ਅੱਗੇ ਪੁਲਿਸ ਖੜੀ ਹੈ, ਕੀ ਕਹੋਗੇ?
ਪੁਲਿਸ ਨਾ ਪੁਲਿਸ ਅਸੀਂ ਮੰਨਦੇ ਆ ਵੀ ਸਾਡੇ ਭਰਾ ਨੇ ਇਸ ਤਰ੍ਹਾਂ ਦੀ ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਕੋਈ ਧੱਕਾ ਕਰਨਾ ਚਾਹੁੰਦੀ ਹੈ ਤਾਂ ਅਸੀਂ ਨਾ ਉਹ ਪੰਜਾਬ ਦੇ ਬਾਬਰ ਸ਼ੇਰਾਂ ਦੇ ਵਾਰਸ ਹਾਂ, ਭਗਤ ਸਿੰਘ ਹੋਰਾਂ ਦੇ, ਬਾਬੇ ਮਨੀ ਸਿੰਘ ਹੋਰਾਂ ਦੇ, ਬਾਬੇ ਗੁਰੂ ਗੋਬਿੰਦ ਸਿੰਘ ਹੋਰਾਂ ਦੇ, ਅਸੀਂ ਸ਼ਹੀਦ ਭਗਤ ਸਿੰਘ ਹੋਰਾਂ ਦੇ, ਸ਼ਹੀਦ ਊਧਮ ਸਿੰਘ ਹੋਰਾਂ ਦੇ ਵਾਰਸ ਹਾਂ ਅਸੀਂ। ਨਾ ਕਿਤੇ ਅਸੀਂ ਪਹਿਲਾਂ ਅਡਵਾਇਰਾਂ ਤੋਂ ਡਰਿਆ, ਨਾ ਅੰਗਰੇਜ਼ਾਂ ਤੋਂ ਡਰਿਆ, ਨਾ ਕਿਤੇ।
ਕਰਵਾ ਦਾਂਗੇ ਅਸੀਂ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਗ੍ਰਿਫਤਾਰ ਵੀ ਹੋ ਜਾਂਗੇ ਅਸੀਂ ਇਹਦੇ ਪਿੱਛੇ, ਭਾਨੇ ਪਿੱਛੇ। ਪਹਿਲਾਂ ਕਿਹੜਾ ਇਹ ਕਰਦੇ ਨਹੀਂ ਹੈਗੇ? ਪਹਿਲਾਂ ਵੀ ਇਹ ਪਰਚੇ ਦੇ ਪਰਚੇ ਲੋਕਾਂ ਤੇ ਪਾਉਂਦੇ ਨੇ, ਸਾਡੇ ਤੇ ਵੀ ਪਾ ਜਾਣਗੇ, ਕੋਈ ਚੱਕਰ ਨਹੀਂ। ਅਸੀਂ ਹੁਣ ਸੋਚ ਕੀ ਤੁਰਿਆ ਕਰੋ ਵੀ ਜਾਂ ਤਾਂ ਭਾਨੇ ਸਿੱਧੂ ਨੂੰ ਛੁਡਾ ਕੇ ਲਿਆਵਾਂਗੇ, ਨਹੀਂ ਅਸੀਂ ਵੀ ਭਾਨੇ ਕੋਲ ਹੀ ਜਾਵਾਂਗੇ।
ਜੋ ਜ਼ਬਰ ਢਾਹ ਰਹੀ ਹੈ ਸਾਡੀ ਜਵਾਨੀ ਦੇ ਉੱਤੇ, ਪਹਿਲਾਂ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟੇ, ਹੁਣ ਚੱਕ ਕੇ ਭਾਨੇ ਵਰਗੇ, ਪਹਿਲਾਂ ਮੂਸੇ ਵਾਲੇ ਇਹਨਾਂ ਨੇ ਮਰਵਾਏ, ਦੀਪ ਸਿੱਧੂ ਇਹਨਾਂ ਨੇ ਮਰਵਾਏ। ਆ ਉਹ ਰੋਹ ਆ, ਗੁੱਸਾ ਹੈ। ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਡੰਡੇ ਨਾਲ ਸਾਨੂੰ ਕਿਵੇਂ ਦਬਾ ਦੋਗੇ। ਨਾ ਦਬੇ ਆ ਤੇ ਨਾ ਦਬਣਾ।
ਪੁ- ਅੱ-
ਚੱਲ ਬਾਈ ਓਏ ਚੱਲ।
ਸ- ਅੱਗੇ ਪੁਲਿਸ ਖੜੀ ਹੈ, ਕੀ ਕਹੋਗੇ?
ਪੁਲਿਸ ਨਾ ਪੁਲਿਸ ਅਸੀਂ ਮੰਨਦੇ ਆ ਵੀ ਸਾਡੇ ਭਰਾ ਨੇ ਇਸ ਤਰ੍ਹਾਂ ਦੀ ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਕੋਈ ਧੱਕਾ ਕਰਨਾ ਚਾਹੁੰਦੀ ਹੈ ਤਾਂ ਅਸੀਂ ਨਾ ਉਹ ਪੰਜਾਬ ਦੇ ਬਾਬਰ ਸ਼ੇਰਾਂ ਦੇ ਵਾਰਸ ਹਾਂ, ਭਗਤ ਸਿੰਘ ਹੋਰਾਂ ਦੇ, ਬਾਬੇ ਮਨੀ ਸਿੰਘ ਹੋਰਾਂ ਦੇ, ਬਾਬੇ ਗੁਰੂ ਗੋਬਿੰਦ ਸਿੰਘ ਹੋਰਾਂ ਦੇ, ਅਸੀਂ ਸ਼ਹੀਦ ਭਗਤ ਸਿੰਘ ਹੋਰਾਂ ਦੇ, ਸ਼ਹੀਦ ਊਧਮ ਸਿੰਘ ਹੋਰਾਂ ਦੇ ਵਾਰਸ ਹਾਂ ਅਸੀਂ। ਨਾ ਕਿਤੇ ਅਸੀਂ ਪਹਿਲਾਂ ਅਡਵਾਇਰਾਂ ਤੋਂ ਡਰਿਆ, ਨਾ ਅੰਗਰੇਜ਼ਾਂ ਤੋਂ ਡਰਿਆ, ਨਾ ਕਿਤੇ।